ਉਹ ਬੰਦੇ ਕਹਿ ਰਹੇ ਤੁਹਾਡਾ ਪੰਜਾਬ 100 ਕਿਲੋਮੀਟਰ ਅੱਗੇ, ਤਾਂ ਇਹ ਦੱਸੋ ਅਸੀਂ ਕਿੱਥੇ ਖੜੇ ਆ? ਹਜੇ ਵੀ ਸਾਡੀ ਗੈਰਤ, ਹਜੇ ਅਸੀਂ ਬੇਕਾਰ ਬੰਦੇ ਇੱਥੇ ਜਿਹੜੇ ਆਏ ਆ।
ਮੈਂ ਜਵਾਬ ਦੇ ਦਾਂ ਤੁਹਾਡੀ ਗੱਲ?
ਸਾਡੀ ਸੁਣੋ ਪਹਿਲਾਂ। ਉਹ ਤੋਂ ਬਾਅਦ ਜਦੋਂ ਤੁਸੀਂ ਇੱਥੇ ਬਹਿਣਾ ਸੀ, ਦਿੱਲੀ ਦੀ ਕਾਲ ਕਿਉਂ ਦਿੱਤੀ? ਤੁਸੀਂ ਕਹਿੰਦੇ ਖਨੌਰੀ ਬੈਠਾਂਗੇ, ਲੰਗਰ ਖਾਵਾਂਗੇ, ਫਿਰ ਦਿੱਲੀ ਦਾ ਹੁਕਮ ਲੈ ਕੇ ਦਿੱਲੀ ਜਾਵਾਂਗੇ। ਅਸੀਂ ਆਣਾ ਕੋਈ ਨਹੀਂ ਸੀ, ਤੁਹਾਡੇ ਨਾਲ ਹੀ ਤਾਂ ਆਏ ਆ। ਤੁਸੀਂ ਇਲੈਕਸ਼ਨ ਨਹੀਂ ਲੜਿਆ, ਤੁਹਾਡੀਆਂ ਯੂਨੀਅਨਾਂ ਨੇ, ਤੁਹਾਡੇ ਨਾਲ ਹੀ ਤਾਂ ਆਏ ਆ। ਜੇ ਲੜੇ ਹੁੰਦਾ ਦੁੱਖ ਹੁੰਦਾ ਸਾਡੇ, ਜੇ ਤੁਹਾਡੇ ਨਾਲ ਆ ਜਾਂਦੇ।
ਤੁਹਾਡੀਆਂ ਭਾਵਨਾਵਾਂ ਬਹੁਤ ਸੱਚੀਆਂ ਸੁੱਚੀਆਂ ਹੈ। ਅਸੀਂ ਇਹਨਾਂ ਭਾਵਨਾ ਦੀ ਕਦਰ ਕਰਦੇ ਹਾਂ। ਆਪਾਂ ਸਾਰੇ ਇੱਕੋ ਰੱਬ ਨੂੰ ਮੰਨਣ ਵਾਲੇ ਬੰਦੇ
ਅਸੀਂ ਪਿਛਲੀ ਵਾਰ ਵੀ ਅੱਗੇ ਸੀਗੇ ਬੈਰੀਕੇਡ ਤੋੜਨ 'ਚ।
ਬਿਲਕੁਲ, ਬਿਲਕੁਲ ਸਹੀ ਗੱਲ ਕਹਿ ਰਹੇ ਹੋ।
ਜੀ, ਤੁਸੀਂ ਕਹਿ ਰਹੇ ਹੋ 3 ਦਿਨ
ਕਿਉਂਕਿ ਨੌਜਵਾਨੀ ਤੋਂ ਬਿਨਾਂ ਇਹ ਸੰਘਰਸ਼ ਜਿੱਤਿਆ ਨਹੀਂ ਜਾ ਸਕਦਾ, ਇਹ ਗੱਲ ਸੱਚ ਹੈ।
ਜੇ ਇੱਕ ਕੰਪਨੀ 'ਚ, ਫੌਜੀਆਂ ਦੀ ਕੰਪਨੀ 'ਚ 100 ਫੌਜੀ ਨੇ ਨਾ, ਉਹਨਾਂ 'ਚ ਯੋਧੇ 10 ਹੁੰਦੇ ਨੇ।
ਬਿਲਕੁਲ।
10 ਵਾਪਸ ਜਾਣ ਲੱਗ ਰਹੇ ਨੇ।
ਇਹਦੇ ਵਿੱਚ ਵੀਰ ਜੀ ਗੱਲ ਇਹ ਹੈ
ਗੱਲ ਇਹ ਕਿ ਕੋਈ ਨਹੀਂ, ਗੱਲ ਸਾਡੇ ਆਗੂਆਂ ਦੀ ਨਾ ਇੱਕ ਘਟੀਆ ਨੀਤੀ ਹੈ। ਆਗੂ ਕਿਉਂ ਨੀਤੀ ਨਹੀਂ
ਜਿਵੇਂ ਜਿਵੇਂ ਆਪਣਾ ਸੰਘਰਸ਼ ਲੰਬਾ ਹੁੰਦਾ ਜਾਂਦਾ ਨਾ, ਆਪਣੀ ਗੈਦਰਿੰਗ ਵੱਧਦੀ ਜਾਂਦੀ।
20 ਤਰੀਕ ਨੂੰ ਚੋਣ ਜਾਬਤਾ ਲੱਗੂ, ਉਹ ਤੋਂ ਬਾਅਦ ਰਾਸ਼ਟਰਪਤੀ ਰਾਜ ਲੱਗਣਾ ਹੈ। ਫਿਰ ਦੱਸੋ ਤੁਸੀਂ ਕੀ ਕਰੋਗੇ, ਕਿਹਨੂੰ ਕਹੋਗੇ, ਕਿਹਦੀ ਸੁਣੋਗੇ?
ਲੋਕਾਂ ਦੇ ਦੇਖੋ, ਜਦੋਂ